ਬਹੁਤ ਹੀ ਸਤਿਕਾਰਯੋਗ ਅੱਜ ਦੇ ਇਸ ਨਿਯੁਕਤੀ ਪੱਤਰ ਵੰਡ ਸਮਾਰੋਹ ਦੇ ਮੁੱਖ ਮਹਿਮਾਨ, ਪੰਜਾਬ ਦੀ ਆਨ ਬਾਨ ਸ਼ਾਨ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਅਤੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਚੋਂ 700 ਦੇ ਕਰੀਬ ਨਵ ਨਿਯੁਕਤ ਅਧਿਆਪਕ, ਤੁਹਾਡੇ ਸਭ ਦਾ ਅੱਜ ਖਾਸ ਦਿਨ ਹੈ। ਮੈਂ ਆਪਣੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਆਖਦਾ ਜੀ। ਮਾਨਯੋਗ ਮੁੱਖ ਮੰਤਰੀ ਸਾਹਿਬ, ਆਪ ਜੀ ਦੀ ਰਹਿਨੁਮਾਈ ਹੇਠ ਪੰਜਾਬ ਦੇ ਵਿੱਚ ਜੋ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ, ਉਹ ਹਰ ਰੋਜ਼ ਇੱਕ ਨਵਾਂ ਕੀਰਤੀਮਾਨ ਸਥਾਪਿਤ ਕਰ ਰਹੀ ਹੈ। ਸਕੂਲਾਂ ਦੇ ਵਿੱਚ ਬੇਸਿਕ ਪੈਰਾਮੀਟਰਸ ਪੂਰੇ ਕਰਨੇ ਹੋਣ, ਜਿਨ੍ਹਾਂ ਵਿੱਚ ਚਾਹੇ ਚਾਰ ਦੀਵਾਰੀ ਹੈ, ਫਰਨੀਚਰ ਹੈ, ਕਲਾਸਰੂਮਸ ਹੈ, ਵਾਸ਼ਰੂਮਸ ਹੈ, ਪੀਣ ਵਾਲਾ ਪਾਣੀ ਹੈ, ਵਾਈਫਾਈ ਹੈ, ਕੈਮਰੇ ਹੈ, ਜਾਂ ਫਿਰ ਸਾਡੇ premier school, schools of eminence ਹੈ, ਜਾਂ ਫਿਰ ਸਾਡੇ ਹੁਨਰ ਸਿੱਖਿਆ ਸਕੂਲ ਜੋ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਸਕੂਲਸ ਆਫ ਹੈਪੀਨੈਸ, ਸਾਡੇ ਬੱਚੇ JEE clear ਕਰ ਰਹੇ ਨੇ, ਸਾਡੇ ਅਧਿਆਪਕ, ਸਾਡੇ ਹੈਡਮਾਸਟਰ, ਸਾਡੇ ਪ੍ਰਿੰਸੀਪਲ ਸਾਹਿਬਾਨ, ਸਾਡੇ ਹੈਡ ਟੀਚਰਸ ਦੁਨੀਆ ਦੇ ਇੰਸਟੀਚਿਊਟਸ ਤੋਂ ਟ੍ਰੇਨਿੰਗ ਲੈ ਕੇ ਆ ਰਹੇ ਹੈ। ਉਸੇ ਦੇ ਨਾਲ ਨਾਲ ਅਧਿਆਪਕਾਂ ਦੀ ਨੌਕਰੀ ਸਰ, ਆਪ ਜੀ ਦੇ ਕਾਰਜਕਾਲ ਦੇ ਵਿੱਚ ਇਤਿਹਾਸਿਕ 20,000 ਤੋਂ ਵੱਧ ਜਿਹੜੇ ਅਧਿਆਪਕ ਹੈ ਜੀ ਉਹ ਭਰਤੀ ਹੋਏ ਤੇ ਸਿਲਸਿਲਾ ਹਰ ਹਫਤੇ, ਹਰ ਹਫਤੇ ਜਾਰੀ ਹੈ ਸਰ। ਉਹ ਭਰਤੀਆਂ ਜੋ ਹਾਈ ਕੋਰਟ ਦੇ ਵਿੱਚੋਂ ਕੁਐਸ਼ ਹੋ ਗਈਆਂ ਸੀ, ਰੱਦ ਹੋ ਗਈਆਂ ਸੀ, ਉਹ ਵੀ ਸੁਰਜੀਤ ਕਰਕੇ ਲੈ ਕੇ ਆਏ ਆ ਸਰ। ਤੇ ਆਹ ਭਰਤੀ ਸਰ, ਇਹ 5994, 5994 ਸਰ, ਇਸ ਦੇ ਉੱਤੇ ਵੀ ਬਹੁਤ ਸਾਰੇ ਲੀਗਲ ਜਿਹੜੇ ਆ ਬੱਦਲ ਜਿਹੜੇ ਆ ਉਹ ਮੰਡਰਾਏ, ਕਈ ਵਾਰੀ ਸਟੇ ਲੱਗਿਆ। ਅਸੀਂ ਹਰ ਮੌਕੇ ਦੇ ਉੱਤੇ ਇਸ ਭਰਤੀ ਨੂੰ ਬਚਾਇਆ, ਇਸ ਨੂੰ ਕੈਂਸਲ ਹੋਣ ਤੋਂ ਰੋਕਿਆ। ਤੇ ਸਰ, ਡਿਪਾਰਟਮੈਂਟ ਤੇ ਸਾਡੀ ਲੀਗਲ ਟੀਮ, ਇਹਨੇ ਦਿਨ ਰਾਤ ਮਿਹਨਤ ਕਰਕੇ ਅੱਜ ਇਹ ਦਿਨ ਆਇਆ ਕਿ ਅੱਜ ਇਹ ਭਰਤੀ ਜਿਹੜੀ ਹੈ ਉਹ ਮੁਕੰਮਲ ਹੋਈ ਹੈ ਤੇ ਅੱਜ ਆਪ ਸਭ ਨੂੰ ਜਿਹੜੇ ਹੈ ਨਿਯੁਕਤੀ ਪੱਤਰ ਜਿਹੜੇ ਅੱਜ ਇੱਥੇ ਮਿਲ ਰਹੇ ਨੇ। ਮੈਂ ਇਹ ਵੀ ਦੱਸਣਾ ਚਾਹੂੰਗਾ ਕਿ ਇਸ ਭਰਤੀ ਦੇ ਨਾਲ ਪੰਜਾਬ ਦੇ ਵਿੱਚ ਸਾਡਾ ਕੋਈ ਵੀ ਸਕੂਲ ਟੀਚਰਲੈਸ ਜਾਂ ਸਿੰਗਲ ਟੀਚਰ ਨਹੀਂ ਰਹੂਗਾ। ਸਾਡੇ ਸਾਰੇ ਸਕੂਲਾਂ ਦੇ ਵਿੱਚ ਜਿਹੜੇ ਅਧਿਆਪਕ ਹੈ ਉਹ ਹੁਣ ਬੱਚਿਆਂ ਨੂੰ ਜਿੱਥੇ ਅਸੀਂ ਕਲਾਸਰੂਮਸ ਦਿੱਤੇ ਹੈ, ਪੜ੍ਹਾਈ ਦਾ ਵਧੀਆ ਮਾਹੌਲ ਦਿੱਤਾ ਹੈ, ਉੱਥੇ ਅਧਿਆਪਕ ਵੀ ਮਿਲਣਗੇ। ਇਹਨਾਂ 2600 ਟੀਚਰਸ, ਲਗਭਗ 2600 ਤੋਂ ਵੱਧ ਟੀਚਰਸ ਦੇ ਵਿੱਚੋਂ ਸਿਰਫ ਹੁਸ਼ਿਆਰਪੁਰ ਨੂੰ ਹੀ 650 ਟੀਚਰ ਮਿਲ ਰਹੇ ਨੇ, ਜਿੱਥੇ ਟੀਚਰਾਂ ਦੀ ਬਹੁਤ ਜ਼ਿਆਦਾ ਘਾਟ ਸੀ। ਮੇਰੀ ਆਪ ਸਭ ਨੂੰ ਇਹ ਗੁਜ਼ਾਰਿਸ਼ ਹੈ, ਮੈਨੂੰ ਮੇਰੇ ਮੁੱਖ ਮੰਤਰੀ ਸਾਹਿਬ ਨੇ, ਮੈਨੂੰ ਮੇਰੀ ਪਾਰਟੀ ਨੇ ਇਹ ਮਹਿਕਮੇ ਦੀ ਜ਼ਿੰਮੇਵਾਰੀ ਦਿੱਤੀ ਹੈ। ਤੁਹਾਡੇ ਵਿੱਚੋਂ ਬਹੁਤ ਸਾਰੇ ਸਾਥੀਆਂ ਨੂੰ ਜਾਂ ਜੋ ਬਾਕੀ ਸਾਥੀ ਜਿਨ੍ਹਾਂ ਨੂੰ ਅਗਲੇ ਫੇਜ਼ ਦੇ ਵਿੱਚ ਨਿਯੁਕਤੀ ਪੱਤਰ ਮਿਲਣੇ ਨੇ, ਉਹ ਮੈਨੂੰ ਮਿਲਦੇ ਰਹੇ ਹੋਣਗੇ। ਤੁਹਾਨੂੰ ਬਹੁਤ ਵਾਰੀ ਇਹ ਵੀ ਲੱਗਦਾ ਕਿ ਹਾਂ ਦੇਰੀ, ਪਰ ਯਕੀਨ ਮੰਨਿਓ, ਜਿਹੜੇ ਤੁਹਾਡੇ ਆਗੂ ਸੀ, ਸਾਨੂੰ ਪਤਾ ਸੀ ਕਿੰਨੀ ਮਿਹਨਤ ਕਰਕੇ ਇਸ ਭਰਤੀ ਨੂੰ ਇੱਥੇ ਤੱਕ ਲੈ ਕੇ ਆਏ ਹਾਂ। ਮੇਰੀ ਤੁਹਾਨੂੰ ਇਹ ਬੇਨਤੀ ਹੈ ਕਿ ਅੱਜ ਤੁਸੀਂ ਸਾਡੀ ਟੀਮ ਐਜੂਕੇਸ਼ਨ 'ਚ, ਜਿਹੜਾ ਸਿੱਖਿਆ ਮਹਿਕਮੇ ਦਾ ਪਰਿਵਾਰ ਹੈ, ਇਸ ਦੇ ਵਿੱਚ ਤੁਸੀਂ ਸਾਡੇ ਪਰਿਵਾਰਕ ਮੈਂਬਰ ਬਣਨ ਜਾ ਰਹੇ ਹੋ। ਪੰਜਾਬ ਨੂੰ ਬਹੁਤ ਆਸਾਂ ਹੈ ਤੁਹਾਡੇ ਕੋਲ। ਮੇਰੀ ਤੁਹਾਨੂੰ ਇਹ ਗੁਜ਼ਾਰਿਸ਼ ਹੈ ਬਤੌਰ ਸਿੱਖਿਆ ਮੰਤਰੀ ਕਿ ਅਸੀਂ ਆਪਣਾ ਫਰਜ਼ ਨਿਭਾ ਦਿੱਤਾ, ਅਸੀਂ ਤੁਹਾਨੂੰ ਨੌਕਰੀ ਦੇ ਦਿੱਤੀ। ਤੁਹਾਡੇ ਸਕੂਲਾਂ 'ਚ ਤੁਸੀਂ ਜਾ ਕੇ ਦੇਖਿਓ, ਪੁੱਛ ਲਿਓ ਕਿ ਪਿਛਲੇ 3 ਸਾਲਾਂ ਦੇ ਵਿੱਚ ਕਿੰਨਾ ਕੰਮ ਹੋਇਆ, ਕਿੰਨੀ ਗ੍ਰਾਂਟਾਂ ਹੋਈਆਂ। ਹੁਣ ਇਹ ਜ਼ਿੰਮੇਵਾਰੀ ਤੁਹਾਡੀ ਹੈ ਕਿ ਤੁਸੀਂ ਐਦਾਂ ਦੇ ਸਕੂਲ ਬਣਾਓ ਜਿੱਥੇ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਖੁਸ਼ੀ ਨਾਲ ਪੜ੍ਹਾ ਸਕਣ, ਉਹ ਕਹਿਣ ਕਿ ਜੀ ਜਿਹੜੇ ਨਵੇਂ ਟੀਚਰ ਆਏ ਹਨ, ਉਹ ਬੇਮਿਸਾਲ ਹੈ। ਤੁਹਾਨੂੰ ਵੀ ਆਪਣੀ ਜ਼ਿੰਮੇਵਾਰੀ। ਤੇ ਇੱਕ ਵਧੀਆ ਸਕੂਲ ਦੀ ਡੈਫੀਨੇਸ਼ਨ ਕੀ ਹੈ? ਇੱਕ ਵਧੀਆ ਸਕੂਲ ਦੀ ਪਰਿਭਾਸ਼ਾ ਕੀ ਹੈ? ਇੱਕ ਵਧੀਆ ਸਕੂਲ ਦੀ ਪਰਿਭਾਸ਼ਾ ਉਹ ਹੈ ਜਿੱਥੇ ਤੁਸੀਂ ਆਪਣੇ ਬੱਚੇ, ਤੁਸੀਂ ਆਪਣਾ ਨਵਾਂ ਜੀਵਨ ਸ਼ੁਰੂ ਕਰ ਰਹੇ ਹੋ, ਆਪਣੇ ਬੱਚੇ ਵੀ ਤੁਸੀਂ ਉਸ ਸਕੂਲ ਦੇ ਵਿੱਚ ਐਡਮਿਸ਼ਨ ਦਿਵਾ ਸਕੋ, ਇੱਕ ਵਧੀਆ ਸਕੂਲ ਦੀ ਪਰਿਭਾਸ਼ਾ। ਇਸ ਕਰਕੇ ਇਸ ਮੰਚ ਤੋਂ ਜਿੱਥੇ ਅੱਜ ਆਪ ਸਭ ਨੂੰ ਸ਼ੁਭਕਾਮਨਾਵਾਂ, ਉੱਥੇ ਜ਼ਿੰਮੇਵਾਰੀ ਵੀ ਹੈ। ਇੰਜੀਨੀਅਰਸ ਬਿਲਡਿੰਗਸ ਬਣਾਉਂਦੇ ਆ, ਇਨਫਰਾਸਟ੍ਰਕਚਰ ਬਣਾਉਂਦੇ ਆ। ਟੀਚਰਸ ਨੂੰ ਕਿਹਾ ਜਾਂਦਾ ਕਿ teachers are engineers of soul. ਤੁਸੀਂ ਇਨਸਾਨ ਬਣਾਉਂਦੇ ਹੋ, ਤੁਸੀਂ ਬੱਚਿਆਂ ਦੇ ਨਿਰਮਾਤੇ। ਇਸ ਕਰਕੇ ਤੁਹਾਡੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਤੇ ਮੈਂ ਆਸ ਕਰਦਾ ਤੁਸੀਂ ਇਸ ਜ਼ਿੰਮੇਵਾਰੀ ਨੂੰ ਬਾਖੂਬੀ ਨਿਭਾਓਗੇ। ਇੱਕ ਵਾਰੀ ਫਿਰ ਅੱਜ ਦੇ ਇਸ ਸ਼ੁਭ ਦਿਨ ਦੀਆਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਇੰਨੀ ਕੁ ਹਾਜ਼ਰੀ, ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਬਹੁਤ ਬਹੁਤ ਧੰਨਵਾਦ ਜੀ ਆਪ ਸਭ।
ਬਹੁਤ ਬਹੁਤ ਸ਼ੁਕਰੀਆ ਸਰ। ਜਿਸ ਤਰ੍ਹਾਂ ਸਿੱਖਿਆ ਮੰਤਰੀ ਸਾਹਿਬ ਨੇ ਦੱਸਿਆ ਕਿ 700 ਕੈਂਡੀਡੇਟਸ ਨੂੰ ਅਸੀਂ ਅੱਜ ਲੈਟਰ ਦੇਣੇ ਹੈਗੇ ਨੇ ਜੀ। ਵੈਸੇ ਕੁੱਲ 2634 ETT ਅਧਿਆਪਕ ਭਰਤੀ ਕੀਤੇ ਗਏ ਨੇ ਤੇ ਇਸ ਹਿਸਾਬ ਦੇ ਨਾਲ ਪੰਜਾਬ ਦੇ ਵਿੱਚ ਅੱਜ ਤੱਕ ਜਿਹੜੀ 55,240 ਭਰਤੀਆਂ ਹੋ ਜਾਣੀਆਂ ਨੇ ਜੀ। ਤੇ ਇੱਕ ਅਹਿਮ ਫੈਕਟ ਇਹਦੇ ਵਿੱਚ ਸਰ ਇਹ ਆ ਜੀ ਕਿ ਅੱਜ ਸਰਕਾਰ ਬਣੀ ਨੂੰ 1110 ਦਿਨ ਹੋ ਗਏ ਜੀ ਤੇ ਰੋਜ਼ ਦੀਆਂ ਸਰ ਜੇ ਇਹਨੂੰ ਡਿਵਾਈਡ ਕਰੀਏ, 52 ਨੌਕਰੀਆਂ ਰੋਜ਼ ਦੀਆਂ ਦਿੱਤੀਆਂ ਜਾ ਰਹੀਆਂ ਨੇ ਜੀ। ਪੰਜਾਬ ਦੇ ਵਿੱਚ 52 ਕੈਂਡੀਡੇਟ ਰੋਜ਼ ਸਰਕਾਰੀ ਨੌਕਰੀ ਦੇ ਵਿੱਚ ਆ ਰਹੇ ਨੇ। ਇਸ ਤੋਂ ਪਹਿਲਾਂ ਕਿ ਅਸੀਂ ਸੀਐਮ ਸਾਹਿਬ ਦੇ ਵਿਚਾਰ ਸੁਣੀਏ, ਇੱਕ ਅਸੀਂ ਤੁਹਾਡੇ ਵਿੱਚੋਂ ਚਾਹਾਂਗੇ ਜੇ ਕੋਈ ਕੈਂਡੀਡੇਟ ਆਪਣੇ ਵਿਚਾਰ ਇਸ ਨੌਕਰੀ ਨੂੰ ਪ੍ਰਾਪਤ ਕਰਨ ਲਈ ਉਹਨਾਂ ਨੂੰ ਕਿਵੇਂ ਮਿਲੀ, ਕਿਹੜੇ ਬੈਕਗ੍ਰਾਉਂਡ ਤੋਂ ਨੇ, ਦੱਸਣਾ ਚਾਹੁੰਦੇ ਨੇ, ਆਪਣੇ ਹੱਥ ਖੜ੍ਹੇ ਕਰ ਲਿਓ ਜੀ।
ਦਿਓ ਜੀ ਮਾਈਕ ਉਹ। ਹਾਂਜੀ ਹਾਂਜੀ, ਆਪਣਾ ਨਾਮ ਤੇ ਜ਼ਿਲ੍ਹਾ ਦੱਸ ਦਿਓ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸਿਮਰਨਜੀਤ ਸ਼ਰਮਾ, ਪਿੰਡ ਬਾਲੀਆਂ, ਜ਼ਿਲ੍ਹਾ ਸੰਗਰੂਰ ਦੀ ਰਹਿਣ ਵਾਲੀ ਹਾਂ। ਪਹਿਲਾਂ ਤਾਂ ਮੇਰੇ ਵੱਲੋਂ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜੋ ਮੈਨੂੰ ਇੱਥੇ ਬੋਲਣ ਦਾ ਮੌਕਾ ਦਿੱਤਾ। ਮੇਰਾ ਪਾਲਣ ਪੋਸ਼ਣ ਮੇਰੇ ਦਾਦਾ ਦਾਦੀ ਨੇ ਕੀਤਾ। ਬਿਨਾਂ ਮਾਤਾ ਪਿਤਾ ਤੋਂ ਮੇਰਾ ਪਾਲਣ ਪੋਸ਼ਣ ਹੋਇਆ। ਉਹ ਆਪ ਇੱਕ ਬਲਾਕ ਐਜੂਕੇਸ਼ਨ ਸਿੱਖਿਆ ਅਫਸਰ ਸੀ। ਉਹਨਾਂ ਦਾ ਸੁਪਨਾ ਸੀ ਕਿ ਮੈਂ ਇੱਕ ਸਰਕਾਰੀ ਅਧਿਆਪਕ ਬਣਾਂ, ਪਰ ਆਪਣੀ ਉਮਰ ਨੂੰ ਦੇਖਦਿਆਂ ਉਹਨਾਂ ਨੇ ਮੇਰਾ 19ਵੇਂ ਸਾਲ ਦੇ ਵਿੱਚ ਵਿਆਹ ਕਰਤਾ। ਪਰ ਮੈਂ ਆਪਣੀ ਪੜ੍ਹਾਈ ਵਿਆਹ ਤੋਂ ਬਾਅਦ ਵੀ ਜਾਰੀ ਰੱਖੀ। ਪਹਿਲਾਂ ਮੇਰੇ ਹਸਬੈਂਡ ਨੇ 5 ਸਾਲ ਨੌਕਰੀ ਪਿੱਛੇ ਧੱਕੇ ਖਾਧੇ, ਤੋ ਉਹਨਾਂ ਨੂੰ ਵੀ ਇਸੇ ਜਗ੍ਹਾ ਤੇ 1 ਅਪ੍ਰੈਲ 2023 ਨੂੰ ਮਾਨ ਸਾਹਿਬ ਜੀ ਨੇ ਨਿਯੁਕਤੀ ਪੱਤਰ ਦਿੱਤਾ ਤੇ ਅੱਜ ਇਸੇ ਜਗ੍ਹਾ ਤੇ ਮੈਨੂੰ ਵੀ ਨਿਯੁਕਤੀ ਪੱਤਰ ਮਿਲ ਰਿਹਾ ਹੈ। ਮੇਰੇ ਲਈ ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਅੱਜ ਮੈਂ ਇੱਕ ਸਰਕਾਰੀ ਅਧਿਆਪਕ ਬਣਨ ਜਾ ਰਹੀ ਹਾਂ, ਜੋ ਮੇਰੇ ਦਾਦਾ ਜੀ ਦਾ ਸੁਪਨਾ ਸੀ। ਜੇ ਅੱਜ ਉਹ ਇਸ ਦੁਨੀਆ ਤੇ ਹੁੰਦੇ ਤਾਂ ਉਹਨਾਂ ਨੇ ਬਹੁਤ ਖੁਸ਼ ਹੋਣਾ ਸੀ। Thank you so much, sir. Thank you so much.
ਇੱਕ ਇਹਨਾਂ ਦੇ ਅੱਗੇ ਹੱਥ ਖੜਾ ਹੋਇਆ ਸੀ ਜੀ, ਇਸ ਤੋਂ ਅਗਲੀ ਲਾਈਨ ਦੇ ਵਿੱਚ। ਆ ਇੱਧਰ ਦੇ ਦਿਓ ਜੀ, ਆ ਮੈਡਮ ਨੂੰ ਦੇ ਦਿਓ ਜਿਹੜੇ ਆ।
First of all, Honorable CM sir, respected Education Minister and all the dignitaries who are present here, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਰ, ਸਭ ਤੋਂ ਪਹਿਲਾਂ ਮੈਂ ਸਮੁੱਚੇ ETT 5994 cadre ਵੱਲੋਂ ਆਪ ਜੀ ਦਾ ਹੋਲ ਹਾਰਟਡਲੀ thanks ਕਰਦੀ ਹਾਂ ਕਿ ਸਰ, ਅੱਜ ਸਾਨੂੰ ਇਹ ਸੁਭਾਗਾ ਦਿਨ ਦੇਖਣ ਨੂੰ ਮਿਲਿਆ ਆ। ਸਰ, ਆਪ ਜੀ ਵਧਾਈ ਦੇ ਪਾਤਰ ਹੋ। ਤੁਸੀਂ ਹਰ ਰੋਜ਼ ਕਿਤੇ ਨਾ ਕਿਤੇ ਨਿਯੁਕਤੀ ਪੱਤਰ ਡਿਸਟ੍ਰੀਬਿਊਟ ਕਰ ਰਹੇ ਹੋ, a number of jobs create ਕਰਕੇ।